ਕੌਂਸਲਾਵਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਜਿਸ ਨੂੰ ਲੈ ਕੇ ਫਿਰੋਜ਼ਪੁਰ ਦਾ ਪ੍ਰਸ਼ਾਸਨ ਵੀ ਪੱਬਾ ਪਾਰ ਹੋ ਚੁੱਕਿਆ ਹੈ ਜਿੱਥੇ ਲੋਕਾਂ ਨੂੰ ਪਿੰਡ-ਪਿੰਡ ਜਾ ਕੇ ਚੋਣਾਂ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ ਉੱਥੇ ਹੀ ਹੁਣ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬਜ਼ੁਰਗਾਂ ਅਤੇ ਅਪਾਹਜ ਲੋਕਾਂ ਲਈ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਹੈ ਜਿਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਸੀ ਫਿਰੋਜ਼ਪੁਰ ਨੇ ਕਿਹਾ ਕਿ ਹੁਣ ਬਜ਼ੁਰਗ ਅਤੇ ਅਪਾਜ ਲੋਕ ਘਰ ਬੈਠ ਕੇ ਆਪਣੀ ਵੋਟ ਪਾ ਸਕਦੇ ਹਨ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਦਿਮਾਨ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੌਰਾਨ ਜਾਣਕਾਰੀ ਦਿੰਦਿਆਂ ਉਨ੍ਹਾਂ ਕਿਹਾ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਲੱਗ-ਅਲੱਗ ਮੁਹਿੰਮਾਂ ਚਲਾ ਕੇ ਜਿੱਥੇ ਲੋਕਾਂ ਨੂੰ ਜਾਗਰੂਤ ਕੀਤਾ ਜਾ ਰਿਹਾ ਹੈ ਉੱਥੇ ਬਜ਼ੁਰਗਾਂ ਅਤੇ ਅਪਾਜ ਲੋਕਾਂ ਲਈ ਵੀ ਵੱਖਰਾ ਉਪਰਾਲਾ ਕੀਤਾ ਗਿਆ ਹੈ ਉਨਾ ਕਿਹਾ ਕਿ ਜੋ 85 ਸਾਲ ਤੋਂ ਉੱਪਰ ਦੇ ਬਜ਼ੁਰਗ ਹਨ ਜੋ ਤੋਰ ਫੇਰ ਨਹੀਂ ਸਕਦੇ ਜਾਂ ਫਿਰ ਜੋ ਲੋਕ ਅਪਾਹਜ ਹਨ ਉਹ ਲੋਕ ਹੁਣ ਘਰ ਬੈਠ ਕੇ ਵੈਲਟ ਪੇਪਰ ਆਈਂ ਰਹੀ ਆਪਣੀ ਵੋਟ ਪਾ ਸਕਣਗੇ ਜਿਨ੍ਹਾਂ ਕੋਲ ਖਾਸ ਤੌਰ ਤੇ ਬੀਐਲਓ ਤੇ ਪੋਲਿੰਗ ਏਜੰਟ ਦੇ ਨਾਲ-ਨਾਲ ਕਰਮਚਾਰੀ ਵੀ ਹਾਜ਼ਰ ਹੋਣਗੇ ਤੇ ਪ੍ਰਕਿਰਿਆ ਨੂੰ ਗੁਪਤ ਰੱਖਿਆ ਜਾਵੇਗਾ ਨਾਲ ਹੀ ਉਹਨਾਂ ਕਿਹਾ ਕਿ ਜਿਨ੍ਹਾਂ ਲੋਕਾਂ ਦੀ ਹਾਲੇ ਤੱਕ ਵੋਟ ਨਹੀਂ ਬਣੀ ਉਹ ਲੋਕ 4 ਮਈ ਤੱਕ ਆਪਣੀ ਵੋਟ ਬਣਵਾ ਸਕਦੇ ਹਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇਸ ਵਾਰ ਜਿਹੜੇ ਲੋਕ ਸਭਾ 2024 ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਜਿਹੜੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ 85 ਸਾਲ ਤੋਂ ਉੱਪਰ ਹੈਗੀ ਆ ਜਾਂ ਕੁਝ ਦਿਵਿਆਂਗ ਨੇ ਇਹ ਦੇਖੀ ਵੋਟ ਪਾਉਣ ਚ ਵੀਰ ਮੁਸ਼ਕਲ ਆਂਦੀ ਹੈਗੀ ਹੈ ਰਾਸ਼ ਹੁੰਦਾ ਹੈ ਪੇੜ ਲੱਗੀ ਹੁੰਦੀ ਹੈ ਉਹਨਾਂ ਵਾਸਤੇ ਸਪੈਸ਼ਲ ਸਹੂਲਤ ਇਲੈਕਸ਼ਨ ਮਿਸ਼ਨ ਵੱਲੋਂ ਦਿੱਤੀ ਗਈ ਹੈ ਉਹ ਸਾਡੇ 12D ਫਾਰਮ ਦੇ ਵਿੱਚ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਦੀ ਕੰਸੈਂਟ ਆ ਜਾਏਗੀ ਉਹਨਾਂ ਨੂੰ ਪੋਸਟਲ ਵੋਟ ਜਾਰੀ ਕੀਤਾ ਜਾਊਗਾ ਤੇ ਸਾਡੇ ਜਿਹੜੇ ਪੋਲਿੰਗ ਪਾਰਟੀਆਂ ਹੈਗੀਆਂ ਨੇ ਉਹ ਪੋਲਿੰਗ ਏਜੰਟ ਜਿਹੜੇ ਪੋਲੀਟਿਕਲ ਪਾਰਟੀ ਦੇ ਨਾਲ ਜਾ ਸਕਦੇ ਨੇ ਉਹ ਫਿਰ ਆਪਣਾ ਵੋਟਰ ਬਾਕਸ ਦੇ ਵਿੱਚ ਆਪਣਾ ਵੋਟ ਪਾ ਦੇਣਗੇ ਤੇ ਉਹ ਟੋਟਲ ਸਿਕਿਉਰ ਸੇਫ ਤੇ ਸੀਕ੍ਰੀਟ ਰੱਖਿਆ ਜਾਊਗਾ ਤੇ 1 ਜੂਨ ਨੂੰ ਗਰਮੀ ਬਹੁਤ ਹੋਏਗੀ ਉਸ ਤੋਂ ਲੈ ਕੇ ਕੀ ਕੀ ਹਾਂ ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵੀ 1 ਜੂਨ ਨੂੰ ਬਹੁਤ ਗਰਮੀ ਹੋਣੀ ਹੈ ਤੇ ਉਹਨੂੰ ਦੇਖਦੇ ਹੋਏ ਇਲੈਕਸ਼ਨ ਕਮਿਸ਼ਨ ਵੱਲੋਂ ਹੀਟ ਵੇਵ ਪਲਾਨ ਬਣਾਇਆ ਗਿਆ ਹੈ ਜਿਹੜਾ ਕਿ ਸਾਡੇ ਐਡੀਸੀ ਮੈਡਮ ਇਸਿਲਰ ਚਾਂਸ ਸਾਹਿਬ ਜੀ ਨੇ ਇਕੱਠੇ ਰਲ ਕੇ ਬਣਾਇਆ ਹੈ ਇਹਦੇ ਵਿੱਚ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਹਰ ਪੋਲਿੰਗ ਬੂਥ ਤੇ ਉੱਤੇ ਟੈਂਟ ਲੱਗਿਆ ਹੋਵੇ ਵੇਟਿੰਗ ਏਰੀਆ ਹੋਵੇ ਕੂਲਰ ਲੱਗੇ ਹੋਣ ਪੱਖੇ ਹੋਣ ਪੀਣ ਦਾ ਪਾਣੀ ਹੋਵੇ ਠੰਡਾ ਪੀਣ ਦਾ ਪਾਣੀ ਤੇ ਉਹਦੇ ਲਈ ਅਸੀਂ ਕੁਛੜੀਆਂ ਸਮਾਜ ਸੇਵ ਸੰਸਥਾਵਾਂ ਨੂੰ ਅਪੀਲ ਕਰਾਂਗੇ ਵੀ ਗਰਮੀ 'ਚ ਕੁਛ ਛਬੀਲ ਵਾਲਾ ਜਨਵਤਵਾ ਦੱਪਾ ਲਗਵਾ ਸਕੀਏ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਰੀਕਵੈਸਟ ਕੀ ਕਰਾਂਗੇ ਸਾਡੇ ਜਿਹੜੇ ਵੋਟਰਾਂ ਨੂੰ ਵੀ ਜੇ ਸਵੇਰੇ ਜਲਦੀ ਵੋਟ ਪਾ ਸਕਣ ਜਿਵੇਂ ਕੋਈ ਸੈਰ ਕਰਨ ਜਾਂਦਾ ਕੋਈ ਸਾਈਕਲ ਕਲੱਬ ਹੁੰਦਾ ਕੋਈ ਯੋਗਾ ਕਰਦੇ ਨੇ ਉਹ ਸਵੇਰੇ ਜਲਦੀ ਵੋਟ ਪਾਣ ਤਾਂ ਪ੍ਰੈਸ਼ਰ ਜਿਹੜਾ ਹੈਗਾ ਦੁਪਹਿਰ ਵਕਤ ਬਾਕੀ ਲੋਕਾਂ ਲਈ ਘੱਟ ਟਾਈਮ ਦੇਖੋ ਨੋਟੀਫਿਕੇਸ਼ਨ ਆਣੀ ਹੈਗੀ ਐ 6 ਤਰੀਕ ਨੂੰ ਤਾਂ ਇਸ ਵਾਰ ਅਲੱਗ ਕੀ ਰਹੇਗਾ ਸਿਰਫ ਪਹਿਲੀ ਵਾਰ ਹੀ ਹੋ ਰਿਹਾ ਜਿਹੜੇ ਦਿਵਿਆਂਗ ਹਾਂਜੀ ਜਿਹੜਾ ਪਹਿਲੀ ਅਜ ਦਿਵਿਆਂਗ ਵਾਲਾ ਤੇ ਹੈਂਡੀਕੈਪ ਜਿਹੜੇ ਹੈਗੇ ਨੇ ਸਾਡੇ ਭਰਾ ਭੈਣ ਉਕਾਲ ਬੈਠੀ ਵੋਟ ਪਾ ਸਕਦੇ ਨੇ ਤੁਸੀਂ ਹੀਟ ਵੇਵ ਪਲਾਨ ਜਿਹੜਾ ਕਦੀ ਨਹੀਂ ਹੁੰਦਾ ਸੀ ਉਹ ਸਪੈਸ਼ਲ ਉੱਤੇ ਹੈ ਹਾਂਜੀ ਸਵੱਛ ਭਾਗੀਆਂ ਮੈਡੀਕਲ ਹਾਂਜੀ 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 ਮੈਡੀਕਲ ਲਈ ਜਿਹੜਾ ਗਲੂਕੋਜ਼ ਹੈ ਜਿਹੜਾ ਕਿਸੇ ਤਰ੍ਹਾਂ ਦੀ ਦਵਾਈ ਚਾਹੀਦੀ ਹੈ ਉਹ ਉੱਥੇ ਮੌਕੇ ਤੇ ਮੌਜੂਦ ਹੋਏਗੀ 휠ਚੇਅਰ ਰੇਂਜ ਕਰਾ ਰਹੇ ਆ ਜੇ ਕੋਈ ਨਹੀਂ ਜਾ ਸਕਦਾ ਤੇ ਸਾਡਾ ਜਿਹੜਾ ਹੈਗਾ ਉਹੀ ਸਾਡਾ ਮੇਨ ਮੰਤਵ ਹੈ ਵੀ ਜੇ VOTER ਹੈ ਉਹਦਾ ਵੈਲਫੇਅਰ ਮਾਇਰ ਵੀ ਦੇਖਿਆ ਜਾਵੇ ਕਾਹੇ ਅਸੀਂ ਜੇ ਇਲੈਕਸ਼ਨ ਹੈ ਫ੍ਰੀ ਤੇ ਪੀਸਫੁਲ ਕਰਾਨ ਦੀ ਕੋਸ਼ਿਸ਼ ਕਰਾਂਗੇ ਇਨਸ਼ੋਰ ਕਰਨਾ ਕਰਵਾਵਾਂਗੇ ਵੀ ਨਾਲ ਨਾਲ ਵੋਟਰਾਂ ਵਾਸਤੇ ਜਿਹੜਾ ਹੈਗਾ ਸੀ ਉਹਨਾਂ ਸਹੂਲਤ ਉਹਨਾਂ ਦੀ ਜਿਹੜੀ ਜਿਹੜਾ ਰੂਟ ਪਾਣਾਂ ਲੱਗੇ ਵੀ ਇਹ ਲੋਕਤੰਤਰ ਦੇ ਵਿੱਚ ਉਹ ਵੀ ਹਿੱਸਾ ਨੇ ਤੇ ਉਹ ਵੀ ਆਪਣਾ ਫਰਜ਼ ਨਿਭਾ ਰਹੇ ਨੇ ਉਹਨਾਂ ਦੇਖਦੇ ਅਸੀਂ ਵੀ ਆਪਣਾ ਫਰਜ਼ ਨਿਭਾਉਂਦੇ ਹਾਂ ਸਾਡੇ ਗੰਦੀਪਾਈ ਹੋਏ ਕਿੰਨੇ ਤੋਂ ਜ਼ਿਲ੍ਹੇ ਪਰ ਦੇ ਵਿੱਚ ਵੋਟਰ ਹੈ ਜਿਹੜੇ ਇਹੋ ਜਿਹੇ ਡੈਲੀਪੀ ਕਿਤੇ ਗਿਆ ਤਕਰੀਬਨ 7000 ਛੱਡੇ ਵੋਟਰ ਨੇ ਜਿਹੜੇ ਕਿ 85 ਸਾਲ ਤੋਂ ਉੱਪਰ ਨੇ ਤੇ 4000 ਜਿਹੜੇ ਹੈਗੇ ਨੇ ਉਹਦੇ ਵਿਆੰਗ ਨੇ ਜਿਹੜੇ ਸਾਡੇ ਰਜਿਸਟਰਡ ਹੋਏ ਨੇ ਤੇ ਅਸੀਂ ਆਇਡੈਂਟੀਫਾਈ ਕੀਤੇ ਆ ਪੋਲਿੰਗ ਜਿਹੜੀ ਸਾਡੀ ਲਿਸਟਾਂ ਦੇ ਵਿੱਚ ਚਲੋ ਨੋਮੀਨੇਸ਼ਨ ਨੂੰ ਲੈ ਕੇ ਕੀ ਹਦਾਇਤਾਂ ਜੜੀਆਂ ਨੇ ਉਹ ਜਾਰੀ ਕੀਤੀਆਂ ਗਈਆਂ ਜੇ ਕੈਂਡੀਡੇਟ ਆਂਦੇ ਆ ਨੋਮੀਨੇਸ਼ਨ ਕਰਨ ਦੇ ਲਈ ਉਹਨਾਂ ਵਾਸਤੇ ਕੀ ਹਦਾਇਤ ਹੈ ਨੋਮੀਨੇਸ਼ਨ 7 ਮਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੇ ਉਹ ਆਪਣਾ ਫਾਰਮ ਭਰ ਸਕਦੇ ਹਨ ਉਹਦੇ ਲਈ 100 ਮੀਟਰ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਅਲਾਉਡ ਨਹੀਂ ਹੋਏਗਾ ਜਿੱਥੇ ਫਾਰਮ ਭਰਨੇ ਨੇ ਤੇ ਤਿੰਨ ਗੱਡੀਆਂ ਅਲਾਉਡ ਹੁੰਦੀਆਂ ਨੇ ਕੈਂਡੀਡੇਟ ਦੇ ਨਾਲ ਤੇ ਕੇਵਲ ਪੰਜ ਜਿਹੜੇ ਵਿਅਕਤੀ ਰਹੀ ਉਹ ਅੰਦਰ ਆ ਸਕਦੇ ਨੇ ਨੋਮੀਨੇਸ਼ਨ ਪਰ तो नहीं, नहीं तो हाँ जी परसों तक चार मई तक वोटा ਸਕਦੀ सकते हैं ਜੀ ਪਰਸੋਂ ਤੱਕ 4 ਮਈ ਤੱਕ ਵੋਟਾ ਮਾਰ ਸਕਦੇ ਆ ਉਸ ਤੋਂ ਅੱਗੇ ਦੇ ਪਰਸੋਂ ਹੈ ਜੋ ਕਿ ਡਿਸੇਬਲ ਹੈ ਕਿ ਉਹਨੂੰ ਪ੍ਰਵਾਸ ਸਕਦਾ ਹੈ ਇਲੈਕਸ਼ਨ ਤੋਂ ਪਹਿਲਾਂ ਹਾਂ ਜੀ ਕੋਈ ਵੀ ਵਿਅਕਤੀ ਉਹ 4 ਤੋਂ ਪਹਿਲਾਂ ਪਹਿਲਾਂ ਵੋਟ ਪ੍ਰਵਾਸ ਸਕਦਾ ਹੈ ਸਰ ਸੀਐਮ ਸਾਹਿਬ ਨੇ ਰੂਚੋ ਕਹਿਆ ਸੀ ਉਹ ਕਰੋ ਕਰਦੇ ਲੋਕਾਂ ਨੂੰ ਨਜ਼ਰ ਆਏ ਆਪਣੀ ਜਿਹੜੀ ਵੋਟ ਪਾਓ ਆਪਣੇ ਅੰਤਰਾਤਮਾ ਨੂੰ ਦੇਖ ਕੇ ਵੋਟ ਪਾਓ ਪਰ ਪੈਸੇ ਲੱਗਦੇ ਜੇ ਕੋਈ ਦਿੰਦਾ ਦੇਖੋ ਇਹਦੇ ਮੈਨੇ ਵੀਡੀਓ ਦੇਖੀ ਨਹੀਂ ਉਸ ਤੋਂ ਬਾਅਦ ਹੀ ਕਮੈਂਟ ਮੈਂ ਕਰ ਸਾਂ। ਇਸ ਕਹਤਾਈ ਸਰ ਉਸ ਉਸ ਵੰਦੀ ਤੋਂ ਨਹੀਂ ਸਾਡੇ ਖੁਸ਼ ਕਰਦੇ ਆ। ਠੀਕ ਹੈ ਜੀ ਧੰਨਵਾਦ ਡੀਸੀਬਲ ਪਰਸਨ ਲਈ ਕੋਈ ਸਪੈਸ਼ਲ ਫਾਰਮ ਹੈ 12 ਡੀ ਫਾਰਮ ਹੁੰਦਾ ਜੀ 12 ਡੀ ਉਹ ਸਾਡੇ ਤਹਿਿਲ ਇਲੈਕਸ਼ਨ ਦੇ ਲਈ 7 ਤਰੀਕ ਨੂੰ ਬੱਸ ਹਾਂਜੀ ਹਾਂਜੀ ਥੈਂਕ ਯੂ